ਤਾਂ ਗਰਮੀ ਆਪਣਾ ਕਹਿਰ ਦਿਖਾਉਂਦੀ ਨਜ਼ਰ ਆ ਰਹੀ ਹੈ। ਬਿਲਕੁਲ ਗਰਮੀ ਦੇ ਪ੍ਰਕੋਪ ਤੋਂ ਅਸੀਂ ਇਨਸਾਨ ਬਿਲਕੁਲ ਵੀ ਨਹੀਂ ਬਚ ਸਕਦੇ। ਜਿੱਥੇ ਗਰਮੀ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਤੁਸੀਂ ਦੇਖੋ ਕਿ ਦਿੱਲੀ ਦੇ ਵਿੱਚ ਪਾਣੀ ਦੀ ਕਿਸ ਤਰੀਕੇ ਦੇ ਨਾਲ ਕਿੱਲਤ ਨਜ਼ਰ ਆ ਰਹੀ ਹੈ। ਬਿਲਕੁਲ ਪਾਣੀ ਦੇ ਟੰਕੀ ਦੇ ਪਿੱਛੇ ਪਿੱਛੇ ਲੋਕ ਕਿਸ ਤਰੀਕੇ ਦੇ ਨਾਲ ਭੱਜ ਰਹੇ ਨੇ ਤਾਂ ਕਿ ਉਹਨਾਂ ਨੂੰ ਪਾਣੀ ਹੈ ਜਿਹੜਾ ਪੀਣ ਦੇ ਲਈ ਮਿਲ ਸਕੇ ਤੇ ਆਪਣੇ ਜਿਹੜੇ ਜੀਵਨ ਦਾ ਗੁਜ਼ਾਰਾ ਹੈ ਉਹ ਕਰ ਸਕਣ। ਤਾਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜੋ ਸਾਫ਼-ਸਾਫ਼ ਦਰਸਾ ਰਹੀਆਂ ਨੇ ਕਿ ਅਸੀਂ ਲੋਕਾਂ ਨੇ ਪਾਣੀ ਦੀ ਸਾਂਭ ਸੰਭਾਲ ਹੈ ਜਿਹੜੀ ਨਹੀਂ ਕੀਤੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਸਵੀਰਾਂ ਤਾਂ ਸਿਰਫ ਦਿੱਲੀ ਦੀਆਂ ਤਸਵੀਰਾਂ ਨੇ, ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੀ ਇਸ ਚੀਜ਼ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਤਾਂ ਬਿਲਕੁਲ ਇਹ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਵੋ ਕਿ ਕਿਸ ਤਰੀਕੇ ਦੇ ਨਾਲ ਲੋਕ ਪਾਣੀ ਨੂੰ ਤਰਸ ਰਹੇ ਨੇ ਕਿ ਉਹਨਾਂ ਨੂੰ ਪੀਣ ਲਈ ਪਾਣੀ ਹੀ ਮਿਲ ਜਾਵੇ। ਤਾਂ ਦਿੱਲੀ ਦੇ ਵਿੱਚ ਪਾਣੀ ਦੀ ਇਸ ਤਰੀਕੇ ਦੇ ਨਾਲ ਕਿੱਲਤ ਆਈ ਹੈ, ਇਸ ਤਰੀਕੇ ਦੇ ਨਾਲ ਕਮੀ ਆਈ ਹੈ ਕਿ ਉਹਨਾਂ ਨੂੰ ਆਪਣਾ ਜੀਵਨ ਗੁਜ਼ਾਰਨ ਲਈ ਜੋ ਪਾਣੀ ਚਾਹੀਦਾ ਉਹ ਵੀ ਬੜੀ ਮੁਸ਼ਕਲ ਤਰੀਕੇ ਦੇ ਨਾਲ ਹਾਸਲ ਕਰਨਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਇੱਕ ਤਾਂ ਰਿਕਾਰਡ ਤੋੜ ਗਰਮੀ ਤੇ ਉੱਤੋਂ ਪਾਣੀ ਦੀ ਕਮੀ, ਕਿਸ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਜੀਵਨ ਹੈ ਜਿਉਣਾ ਮੁਸ਼ਕਿਲ ਹੋ ਰਿਹਾ ਹੋਵੇਗਾ। ਤਾਂ ਇਸ ਦੇ ਜ਼ਰੀਏ ਤੁਹਾਨੂੰ ਇਹ ਅਪੀਲ ਜ਼ਰੂਰ ਕਰਾਂਗੇ ਕਿ ਪਾਣੀ ਦੀ ਜਿੰਨੀ ਤੋਂ ਜ਼ਿਆਦਾ ਹੋ ਸਕੇ ਸਾਂਭ ਸੰਭਾਲ ਕਰਨੀ ਸਿੱਖੋ। ਕਿਤੇ ਜੇ ਇਹ ਹਾਲ ਦਿੱਲੀ ਦੇ ਵਿੱਚ ਹੈ, ਇਹ ਨਾ ਹੋਵੇ ਕਿ ਸਾਨੂੰ ਵੀ ਇਹ ਹਾਲ ਹੈ ਜਿਹੜਾ ਭੁਗਤਣਾ ਪੈ ਜਾਵੇ, ਸਾਨੂੰ ਵੀ ਇਸ ਦਾ ਖਮਿਆਜ਼ਾ ਭੁਗਤਣਾ ਪੈ ਜਾਵੇ। ਅਸੀਂ ਇੰਨੇ ਕੰਡੀਸ਼ਨ ਤੋਂ ਬਚ ਸਕੀਏ, ਅਸੀਂ ਇਹ ਹਾਲਾਤ ਤੋਂ ਬਚ ਸਕੀਏ। S M Z News bureau report. ਤਾਂ ਗਰਮੀ ਆਪਣਾ ਕਹਿਰ ਦਿਖਾਉਂਦੀ ਨਜ਼ਰ ਆ ਰਹੀ ਹੈ। ਬਿਲਕੁਲ ਗਰਮੀ ਦੇ ਪ੍ਰਕੋਪ ਤੋਂ ਅਸੀਂ ਇਨਸਾਨ ਬਿਲਕੁਲ ਵੀ ਨਹੀਂ ਬਚ ਸਕਦੇ। ਜਿੱਥੇ ਗਰਮੀ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਤੁਸੀਂ ਦੇਖੋ ਕਿ ਦਿੱਲੀ ਦੇ ਵਿੱਚ ਪਾਣੀ ਦੀ ਕਿਸ ਤਰੀਕੇ ਦੇ ਨਾਲ ਕਿੱਲਤ ਨਜ਼ਰ ਆ ਰਹੀ ਹੈ। ਬਿਲਕੁਲ ਪਾਣੀ ਦੇ ਟੰਕੀ ਦੇ ਪਿੱਛੇ ਪਿੱਛੇ ਲੋਕ ਕਿਸ ਤਰੀਕੇ ਦੇ ਨਾਲ ਭੱਜ ਰਹੇ ਨੇ ਤਾਂ ਕਿ ਉਹਨਾਂ ਨੂੰ ਪਾਣੀ ਹੈ ਜਿਹੜਾ ਪੀਣ ਦੇ ਲਈ ਮਿਲ ਸਕੇ ਤੇ ਆਪਣੇ ਜਿਹੜੇ ਜੀਵਨ ਦਾ ਗੁਜ਼ਾਰਾ ਹੈ ਉਹ ਕਰ ਸਕਣ। ਤਾਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜੋ ਸਾਫ਼-ਸਾਫ਼ ਦਰਸਾ ਰਹੀਆਂ ਨੇ ਕਿ ਅਸੀਂ ਲੋਕਾਂ ਨੇ ਪਾਣੀ ਦੀ ਸਾਂਭ ਸੰਭਾਲ ਹੈ ਜਿਹੜੀ ਨਹੀਂ ਕੀਤੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਸਵੀਰਾਂ ਤਾਂ ਸਿਰਫ ਦਿੱਲੀ ਦੀਆਂ ਤਸਵੀਰਾਂ ਨੇ, ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੀ ਇਸ ਚੀਜ਼ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਤਾਂ ਬਿਲਕੁਲ ਇਹ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਵੋ ਕਿ ਕਿਸ ਤਰੀਕੇ ਦੇ ਨਾਲ ਲੋਕ ਪਾਣੀ ਨੂੰ ਤਰਸ ਰਹੇ ਨੇ ਕਿ ਉਹਨਾਂ ਨੂੰ ਪੀਣ ਲਈ ਪਾਣੀ ਹੀ ਮਿਲ ਜਾਵੇ। ਤਾਂ ਦਿੱਲੀ ਦੇ ਵਿੱਚ ਪਾਣੀ ਦੀ ਇਸ ਤਰੀਕੇ ਦੇ ਨਾਲ ਕਿੱਲਤ ਆਈ ਹੈ, ਇਸ ਤਰੀਕੇ ਦੇ ਨਾਲ ਕਮੀ ਆਈ ਹੈ ਕਿ ਉਹਨਾਂ ਨੂੰ ਆਪਣਾ ਜੀਵਨ ਗੁਜ਼ਾਰਨ ਲਈ ਜੋ ਪਾਣੀ ਚਾਹੀਦਾ ਉਹ ਵੀ ਬੜੀ ਮੁਸ਼ਕਲ ਤਰੀਕੇ ਦੇ ਨਾਲ ਹਾਸਲ ਕਰਨਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਇੱਕ ਤਾਂ ਰਿਕਾਰਡ ਤੋੜ ਗਰਮੀ ਤੇ ਉੱਤੋਂ ਪਾਣੀ ਦੀ ਕਮੀ, ਕਿਸ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਜੀਵਨ ਹੈ ਜਿਉਣਾ ਮੁਸ਼ਕਿਲ ਹੋ ਰਿਹਾ ਹੋਵੇਗਾ।
ਤਾਂ ਇਸ ਦੇ ਜ਼ਰੀਏ ਤੁਹਾਨੂੰ ਇਹ ਅਪੀਲ ਜ਼ਰੂਰ ਕਰਾਂਗੇ ਕਿ ਪਾਣੀ ਦੀ ਜਿੰਨੀ ਤੋਂ ਜ਼ਿਆਦਾ ਹੋ ਸਕੇ ਸਾਂਭ ਸੰਭਾਲ ਕਰਨੀ ਸਿੱਖੋ। ਕਿਤੇ ਜੇ ਇਹ ਹਾਲ ਦਿੱਲੀ ਦੇ ਵਿੱਚ ਹੈ, ਇਹ ਨਾ ਹੋਵੇ ਕਿ ਸਾਨੂੰ ਵੀ ਇਹ ਹਾਲ ਹੈ ਜਿਹੜਾ ਭੁਗਤਣਾ ਪੈ ਜਾਵੇ, ਸਾਨੂੰ ਵੀ ਇਸ ਦਾ ਖਮਿਆਜ਼ਾ ਭੁਗਤਣਾ ਪੈ ਜਾਵੇ। ਅਸੀਂ ਇੰਨੇ ਕੰਡੀਸ਼ਨ ਤੋਂ ਬਚ ਸਕੀਏ, ਅਸੀਂ ਇਹ ਹਾਲਾਤ ਤੋਂ ਬਚ ਸਕੀਏ। S M Z News bureau report.